ਕੁਝ ਦਿਨ ਪਹਿਲਾਂ ਸਾਡਾ ਰੰਗਲਾ ਵੀਰ, ਸਾਡਾ ਰੰਗਲਾ ਦੋਸਤ ਸਾਨੂੰ ਸਾਰਿਆਂ ਨੂੰ ਸਦੀਵੀ ਵਿਛੋੜਾ ਦੇ ਕੇ ਪ੍ਰਭੂ ਚਰਨਾਂ 'ਚ ਜਰਾ ਦੇ ਸੀ। ਅੱਜ ਉਹਨਾਂ ਦੀ ਅੰਤਿਮ ਅਰਦਾਸ ਦੇ ਵਿੱਚ ਨਤਮਸਤਕ ਹੋਣ ਵਾਲੇ ਗੁਰਦੁਆਰਾ ਸਾਹਿਬ ਆਏ ਸੀ ਔਰ ਤਕਰੀਬਨ ਲੋਕਾਂ ਦਾ ਪਿਆਰ, ਲੋਕਾਂ ਦਾ ਆਸ਼ੀਰਵਾਦ, ਇੰਨਾ ਇਕੱਠ ਜੋ ਉਹਨਾਂ ਨੇ ਆਪਣੇ ਜ਼ਿੰਦਗੀ ਦੇ ਸਫ਼ਰ ਦੇ ਵਿੱਚ ਕਮਾਈ ਕੀਤੀ ਸੀ, ਅੱਜ ਲੋਕਾਂ ਦੇ ਰੂਪ 'ਚ ਸ਼ਾਮਲ ਹੋਈ ਹੈ। ਜਿੱਥੇ ਮੈਂ ਗੁਰੂ ਮਹਾਰਾਜ ਦਾ ਅਰਦਾਸ ਕੀਤੀ ਹੈ, ਉੱਥੇ ਪਰਿਵਾਰ ਵੱਲੋਂ ਖਾਸ ਤੌਰ ਤੇ ਇਲਾਕਾ ਨਿਵਾਸੀਆਂ ਨੇ ਜਿੰਨੀ ਉਹਨਾਂ ਨੇ ਸੇਵਾ ਕੀਤੀ ਹੈ, ਕਿਉਂਕਿ ਜਦੋਂ ਇਨਸਾਨ ਚਲੇ ਜਾਂਦਾ ਉਦੋਂ ਪਤਾ ਲੱਗਦਾ ਇਨਸਾਨ ਦੀ ਵੈਲਿਊ ਕੀ ਹੈ, ਇਨਸਾਨ ਦੀ ਕੀਮਤ ਕੀ ਹੈ। ਪਰ ਐਸੇ ਰੰਗਲੇ ਦੋਸਤ ਨੇ ਜੋ ਆਪਣੀ 2.5 ਸਾਲ ਦੀ ਟਰਮ ਵਿੱਚ ਲੋਕਾਂ ਦੀ ਸੇਵਾ ਕੀਤੀ ਹੈ, ਕਿਉਂਕਿ ਲੰਬਾ ਸਫ਼ਰ ਅਸੀਂ ਰਲ ਕੇ ਪੋਲਿਟਿਕਸ ਵੀ ਕੀਤੀ ਹੈ, ਸਮਾਜਿਕ ਤੌਰ ਤੇ ਵੀ, ਧਾਰਮਿਕ ਤੌਰ ਤੇ ਵੀ ਇਕੱਠੇ ਰਹੇ ਹਾਂ। ਪਰ ਕਿਤੇ ਨਾ ਕਿਤੇ 2.5 ਸਾਲ ਦਾ ਜਿਹੜਾ ਟਾਈਮ ਮਿਲਿਆ ਸੀ ਪੀਰੀਅਡ ਲੋਕਾਂ ਨੂੰ ਦਿੱਤਾ ਸੀਗਾ ਸੇਵਾਦਾਰ ਦੇ ਰੂਪ ਦੇ ਵਿੱਚ, ਉਹਨਾਂ ਨੇ ਬਾਖੂਬੀ ਨਿਭਾਇਆ। ਅੱਜ ਸੰਗਤ ਦੇ ਰੂਪ ਦੇ ਵਿੱਚ ਸਾਰਿਆਂ ਨੇ ਅਰਦਾਸ ਕੀਤੀ ਹੈ, ਗੁਰੂ ਮਹਾਰਾਜ ਕਿਰਪਾ ਕਰਨ, ਉਹਨੂੰ ਆਪਣੇ ਚਰਨ ਨਿਵਾਸ ਦੇਣ, ਬਾਕੀ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ। ਜਿੱਥੇ ਭਾਣਾ ਮੰਨਣਾ ਉੱਥੇ ਅਸੀਂ ਲੋਕਾਂ ਦੀ ਸੇਵਾ ਕਰ ਸਕੀਏ, ਜੋ ਪੂਰਨੇ ਪਾ ਕੇ ਉਹ ਕੰਪਲੀਟ ਕੰਮ ਕਰਕੇ ਗਏ ਨੇ ਉਹਨਾਂ ਤੇ ਪਹਿਰਾ ਦੇ ਸਕੀਏ। ਇੰਨਾ ਕੁਛ ਕਹਿਣਾ ਸਾਰੇ।
ਬਹੁਤ ਵੱਡਾ ਘਾਟਾ ਵਾ ਅੱਜ ਉਹ ਰੰਗਲਾ ਸਾਥੀ ਜਿਹੜਾ ਲੁਧਿਆਣੇ ਦੀ ਸੇਵਾ ਆਪਣੇ ਤੋਂ ਬਾਹਰ ਹੋ ਕੇ ਵੀ ਕਰਦਾ ਸੀਗਾ, ਔਰ ਇਹੋ ਜਿਹਾ ਸਾਥੀ ਜਦੋਂ ਜਾਂਦਾ ਵਾ, ਬਹੁਤ ਪਿਛਲੇ ਲੰਬੇ 40 ਸਾਲ ਤੋਂ ਪੁਰਾਣਾ ਸੰਬੰਧ, ਜਦੋਂ ਵਿਧਾਇਕ ਬਣਨ ਤੋਂ, ਕੌਂਸਲਰ ਬਣਨ ਤੋਂ ਪਹਿਲਾਂ ਦੇ ਉਹਦੀਆਂ ਯਾਦਾਂ, ਜਿਹੜੀਆਂ ਮਿੱਠੀਆਂ ਗੱਲਾਂ, ਉਹ ਅੱਜ ਵੀ ਸਾਡੇ ਸਾਹਮਣੇ ਆਉਂਦੀਆਂ ਨੇ ਤੇ ਸਾਡੇ ਮਨ ਨੂੰ ਉਹਦਾ ਬਹੁਤ ਵੱਡਾ ਘਾਟਾ ਵਾ, ਉਹ ਪੂਰਾ ਨਹੀਂ ਹੋ ਸਕਦਾ ਸ਼ਬਦਾਂ ਨਾਲ। ਕਹਿ ਦਈਏ ਅੱਜ ਉਹਨੂੰ ਅੰਤਿਮ ਅਰਦਾਸ ਦੇ ਵਿੱਚ ਇਕੱਠੇ ਹੋ ਗਏ, ਸ਼ਰਧਾ ਸੁਮਨ ਵੀ ਭੇਟ ਕੀਤੇ ਆ, ਪਰ ਹਜੇ ਤੱਕ ਵੀ ਮਨ ਨੂੰ ਐਂ ਲੱਗਦਾ ਵੀ ਕਿਤੇ ਗੋਗੀ ਸਾਡੇ ਨਾਲ ਹੀ ਆ, ਕਿਉਂਕਿ ਬਹੁਤ ਲੰਬਾ ਸਮਾਂ ਉਹਦੇ ਨਾਲ ਸਾਥੀ ਨਾਲ ਕੱਟਿਆ ਵਾ। ਉਹ ਇੱਕ ਅਣਥੱਕ, ਚਾਹੇ ਸਰੀਰਕ ਤੌਰ 'ਤੇ ਉਹਨੂੰ ਪ੍ਰੋਬਲਮ ਸੀਗੀ, ਪਰ ਅਣਥੱਕ ਸਾਥੀ ਸੀਗਾ ਔਰ ਪੂਰਾ ਲੁਧਿਆਣੇ ਦੇ ਲੋਕਾਂ ਦੇ ਪ੍ਰਤੀ ਉਹ ਬਹੁਤ ਜ਼ਿਆਦਾ ਸੀਰੀਅਸ ਹੋ ਕੇ ਕੰਮ ਕਰਦਾ ਸੀਗਾ। ਜੇ ਲੋਕਾਂ ਨੇ ਉਹਨੂੰ ਪਿਆਰ ਨਾਲ MLA ਆਸ਼ੀਰਵਾਦ ਦੇ ਕੇ ਬਣਾਇਆ ਸੀ ਤਾਂ ਉਹ ਆਪਣੀ ਸੇਵਾ 'ਚ ਵੀ ਕਮੀ ਨਹੀਂ ਛੱਡ ਕੇ ਗਿਆ। ਜਿੰਨੀ ਵੀ ਸੇਵਾ ਕਰਕੇ ਗਿਆ, ਦਿਨ ਰਾਤ ਮਿਹਨਤ ਕਰਕੇ ਗਿਆ ਵਾ, ਪਰ ਇਹੋ ਜਿਹਾ ਸਾਥੀ ਜਦੋਂ ਜਾਂਦਾ ਉਹ ਘਾਟਾ ਨਹੀਂ ਪੂਰਾ ਹੁੰਦਾ।
ਪ੍ਰੈਸ਼ਰ ਸਾਹਿਬ, ਅੱਖਾਂ ਦੇ ਵਿੱਚ ਹੰਝੂ ਨੇ ਤੇ ਪਿਛਲੇ ਲੰਬੇ ਸਮੇਂ ਦੀ ਯਾਰੀ, ਕੋਈ ਯਾਦਾਂ ਜਿਹੜੀਆਂ ਸਾਂਝੀਆਂ ਕਰਨੀਆਂ।
ਦੇਖੋ, ਯਾਦਾਂ ਉਹਦੀਆਂ ਇਹੀ ਆ, ਜਦੋਂ ਕਿਤੇ ਮੈਨੂੰ ਮਿਲਦਾ ਸੀ, ਅਸੀਂ ਇਕੱਠੇ ਹੁੰਦੇ ਸੀ, ਪਹਿਲਾਂ ਮੈਨੂੰ ਸਲੂਟ ਮਾਰਨਾ, ਸਲੂਟ ਮਾਰ ਕੇ ਫਿਰ ਕਹਿ ਦੇਣਾ ਵੀ ਮੈਂ ਸਲੂਟ ਆਪਣਾ ਹਟਾ ਲਵਾਂ।
ਫਿਰ ਮੈਂ ਤਾਂ ਉਹਨੂੰ ਅੰਤਮ ਵਿਦਾਈ ਦੇ ਵਿੱਚ ਦੋਨਾਂ ਹੱਥਾਂ ਨਾਲ ਸਲੂਟ ਮਾਰ ਕੇ ਉਹਨੂੰ ਅੰਤਮ ਵਿਦਾਈ ਦਿੱਤੀ ਆ ਵੀ ਠੀਕ ਆ ਸਾਥੀ ਆ ਤੁਹਾਡਾ, ਸਾਡਾ ਇੰਨਾ ਕੀ ਸੰਬੰਧ ਅਤੇ ਇੰਨਾ ਕੀ ਸਫ਼ਰ ਸੀਗਾ ਜਿਹੜਾ ਤੂੰ ਸਾਡੇ ਨਾਲ ਪੂਰਾ ਕਰਕੇ ਗਿਆ। ਔਰ ਇਹੋ ਜਿਹੇ ਸਾਥੀ ਜਦੋਂ ਛੱਡ ਕੇ ਜਾਂਦੇ ਆ ਤਾਂ ਮਨ ਨੂੰ ਵੀ ਦੁੱਖ ਲੱਗਦਾ ਔਰ ਰਹਿਣਾ ਵੀ ਬਹੁਤ ਉਹਦੇ ਤੋਂ ਬਿਨਾਂ ਅਧੂਰਾ ਲੱਗੂਗਾ। ਦੇਖਦੇ ਹਾਂ, ਮਹਾਰਾਜ ਸੱਚੇ ਪਾਤਸ਼ਾਹ ਸਾਡੇ ਸਾਰਿਆਂ 'ਤੇ ਕਿਰਪਾ ਬਣਾ ਕੇ ਰੱਖੇ। ਗੋਗੀ ਦੀ ਜਿਹੜੀ ਥੋੜ ਆ ਉਹ ਪੂਰੀ ਨਹੀਂ ਹੋ ਸਕਦੀ।
ਬਹੁਤ ਦੁੱਖ ਦੀ ਘੜੀ ਹੈ ਕਿ ਜਦੋਂ ਸਾਡੇ ਸਾਥੀ, ਜਿਹੜੇ ਕਿ ਅੱਜ ਤੋਂ ਬਾਅਦ ਕਦੇ ਵੀ ਨਹੀਂ ਮਿਲਣੇ, ਸਰਦਾਰ ਗੁਰਪ੍ਰੀਤ ਸਿੰਘ ਗੋਗੀ ਬੱਸੀ ਜੀ, ਜਿਨ੍ਹਾਂ ਦਾ ਅੱਜ ਭੋਗ ਹੈ, ਸੱਚੇ ਮਨ ਤੋਂ ਸ਼ਰਧਾ ਦੇ ਜਿੱਥੇ ਸੁਮਨ ਭੇਟ ਕਰਦਾ, ਉੱਥੇ ਪਰਿਵਾਰ ਲਈ ਅਰਦਾਸ ਕਰਦਾ ਕਿ ਇਸ ਭਾਣੇ ਨੂੰ, ਇਸ ਘਾਟੇ ਨੂੰ ਸਹਿਣ ਦੀ ਤਾਕਤ। ਅਨੇਕਾਂ ਇਹੋ ਜਿਹੇ ਪਲ ਨੇ ਜਿਹਨੂੰ ਸਾਂਝਾ ਕੀਤਾ ਜਾ ਸਕਦਾ। ਕਿਹੜਾ ਕਿਹੜਾ ਦੱਸਾਂ, ਕਿਉਂਕਿ ਰੋਜ਼ਾਨਾ ਅਸੀਂ ਕਮੇਟੀਆਂ ਤਿੰਨ 'ਚ ਇਕੱਠੇ ਵੀ ਕੰਮ ਕਰਿਆ, ਵੈਸੇ ਵੀ ਨਜ਼ਦੀਕੀ ਰਿਸ਼ਤੇਦਾਰੀ ਹੋਣ ਕਰਕੇ ਹਾਸਾ ਖੇਡਾ ਚੱਲਦਾ ਰਹਿੰਦਾ ਹੈ। ਇੰਨਾ ਹਸਮੁਖ ਬੰਦਾ ਮੈਂ ਕਹਿੰਦਾ ਵੀ ਮਿਲਣਾ ਹੀ ਨਹੀਂ ਦੁਬਾਰਾ।
ਦੁੱਖ ਦੀ ਘੜੀ ਜਿੱਥੇ ਪਰਿਵਾਰ ਦੇ ਲਈ ਹੈ, ਉੱਥੇ ਹਲਕੇ ਦੇ ਲਈ ਵੀ ਹੈ ਤੇ ਲੁਧਿਆਣੇ ਦੇ ਲਈ ਵੀ ਹੈ। ਇੱਕ ਬਹੁਤ ਚੰਗਾ ਸਾਡਾ ਸਾਥੀ gurpreet gogi ਜੀ, ਜਿਹੜੇ ਚੰਗੇ ਸੁਭਾਅ ਦੇ ਮਾਲਕ ਸੀਗੇ ਤੇ ਲੁਧਿਆਣੇ ਨੂੰ ਉਹਨਾਂ ਨੇ, ਆਪਣੇ ਹਲਕੇ ਨੂੰ ਵੀ ਉਹਨਾਂ ਦੀ ਦੇਣ ਆ ਤੇ ਉਹਨਾਂ ਦੇ ਜਾਣ ਨਾਲ ਲੁਧਿਆਣੇ ਨੂੰ ਜਿੱਥੇ ਘਾਟਾ ਪਿਆ, ਉੱਥੇ ਸਾਨੂੰ ਵੀ ਬਹੁਤ ਜ਼ਿਆਦਾ ਘਾਟਾ ਪਿਆ, ਕਿਉਂਕਿ ਸਾਡੇ ਵੀ ਪਰਿਵਾਰ ਦੇ ਮੈਂਬਰ। ਲੇਕਿਨ ਇੱਕ ਗੱਲ ਉਹਨਾਂ ਦੀ ਬੜੀ ਚੰਗੀ ਸੀ, ਉਹਨਾਂ ਨੇ ਸਭ ਨੂੰ ਇੱਕ ਚੰਗੇ ਦੋਸਤਾਂ ਦੀ ਤਰ੍ਹਾਂ ਰੱਖਿਆ ਹੋਇਆ ਸੀ। ਹਲਕੇ ਦੇ ਵਿੱਚ ਲੋਕਾਂ ਨੂੰ ਵੀ ਉਹਨਾਂ ਨੇ ਕਦੀ ਕਿਸੇ ਪਾਰਟੀ ਨੂੰ ਨਹੀਂ ਪੁੱਛਿਆ ਸੀ ਕਿਹੜੀ ਪਾਰਟੀ ਤੋਂ ਆਏ ਆ। ਸਿਰਫ ਇੱਕ ਕੰਮ ਦੇ ਲਈ, ਹਲਕੇ ਦੇ ਲਈ, ਲੋਕਾਂ ਦੀ ਬਿਹਤਰੀ ਦੇ ਲਈ ਹਮੇਸ਼ਾ ਕੰਮ ਕਰਦੇ ਸੀ।
परिवार को इस दुख, परिवार केवल उनकी पत्नी, पुत्र, उनकी बेटी, उनकी बहन ही नहीं, वरन ये सारा punjab ludhiana का ये जो परिवार है, हम सभी को इस विछोड़े को सहने की शक्ति दे। ऐसा ये जो आकस्मिक निधन उनके साथ, ये शब्द मनः भाव यही कहते हैं कि वो बिछड़ा कुछ इस तरह के रुत ही बदल गई, एक शख्स सारे शहर को वीरान कर गया। उनका व्यक्तित्व अगाध होकर आज वास्तव में जनमानस के समक्ष है, तो हमेशा याद आएंगे। और देखिए, आसान तो नहीं है आज उनके जीवन की ये जितनी भी ये जीवन यज्ञ था, उसकी अंतिम आहुति देना मुझ जैसे अनंतों के लिए सहज नहीं है, लेकिन ये अवश्य है कि पंच तत्वों में विलीन हो गए हैं और इस प्रकार के व्यक्तित्व पंच तत्वों में विलीन होकर भी उन पंच तत्वों के माध्यम से ही फिर दोबारा सेवा का भाव था, वो सेवारत ही रहेंगे।
ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਗੁਰਪ੍ਰੀਤ ਸਿੰਘ ਗੋਗੀ ਜੀ ਦਾ ਅੰਤਮ ਅਰਦਾਸ ਦੇ ਵਿੱਚ ਸਾਰੇ ਅਸੀਂ ਇਕੱਤਰਿਤ ਹੋਏ ਹਾਂ। ਬਹੁਤ ਦੁੱਖ ਦੀ ਗੱਲ ਆ, ਰੰਗਲੇ ਸੱਜਣ ਸਾਡੇ ਵਿੱਚੋਂ ਚਲੇ ਗਏ।
ਗੋਗੀ ਜੀ ਦਾ ਸੁਭਾਅ ਇਹੋ ਜਿਹਾ ਸੀ ਜਿਨ੍ਹਾਂ ਨੇ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਸਾਰਿਆਂ ਨਾਲ ਪਿਆਰ ਬਣਾਇਆ ਸੀ ਔਰ ਬਹੁਤ ਅਫਸੋਸ ਹੈ, ਸਾਰਿਆਂ ਨੂੰ ਬਹੁਤ ਗਹਿਰਾ ਸਦਮਾ ਲੱਗਿਆ ਅਚਾਨਕ ਉਹਨਾਂ ਦਾ ਚਲੇ ਜਾਣਾ, ਜਿੱਥੇ ਮੈਂ ਸਮਝਦਾ ਵੀ ਉਹਨਾਂ ਦੇ ਪਰਿਵਾਰ ਲਈ ਬੜਾ ਦੁਖਦਾਈ ਆ, ਸਮਾਜ ਲਈ ਵੀ ਓਨਾ ਹੀ ਦੁਖਦਾਈ ਆ। ਬਹੁਤ ਵੱਡੀ ਗਿਣਤੀ ਦੇ ਲੋਕ ਵਿੱਚ ਗਿਣਤੀ ਦੇ ਵਿੱਚ ਲੋਕ ਅੰਤਿਮ ਅਰਦਾਸ ਦੇ ਵਿੱਚ ਸ਼ਾਮਲ ਹੋਏ ਨੇ ਪਰਿਵਾਰ ਨਾਲ ਦੁੱਖ ਵੰਡਾਉਣ ਲਈ। ਮੈਂ ਪਰਮਾਤਮਾ ਦੇ ਅਰਦਾਸ ਕਰਦਾ ਵੀ ਪਰਮਾਤਮਾ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੋ ਅਤੇ ਪਿੱਛੇ ਸਾਰੀ ਸੰਗਤ ਨੂੰ ਵੀ ਬਲ ਬਖਸ਼ੋ ਵੀ ਜੋ ਇਹਦੇ ਨਾਲ ਤੋਂ ਬਗੈਰ ਇਹ ਆਪਦਾ ਜਿਹੜਾ ਪੋਲੀਟੀਕਲ ਸਮਾਂ ਚੰਗੀ ਤਰ੍ਹਾਂ ਕੱਢ ਸਕਣ।
ਅੱਜ ਅਸੀਂ ਸਾਰੇ gurpreet gogi ਜੀ ਨੂੰ ਅੰਤਿਮ ਵਿਦਾਈ ਦੇਣ ਵਾਸਤੇ ਸ਼ਰਧਾ ਸੁਮਨ ਭੇਟ ਕਰਨ ਲਈ ਆਏ। ਅੱਜ ਲੁਧਿਆਣੇ ਨੇ ਇੱਕ ਅੱਛਾ ਸਮਾਜ ਸੇਵਕ, ਲੁਧਿਆਣੇ ਦੇ ਹਰ ਸਮੱਸਿਆ ਤੋਂ ਚਿੰਤਾ ਕਰਨ ਵਾਲਾ, ਇੱਕ ਅੱਛੇ ਵਿਅਕਤੀਤਵ ਦਾ ਮਾਲਿਕ ਲੁਧਿਆਣੇ ਤੋਂ ਵਿਛੜ ਗਿਆ। ਨਿੱਜੀ ਤੌਰ ਤੇ ਵੀ ਮੇਰੇ ਅੱਛੇ ਦੋਸਤ ਸਨ ਔਰ ਇਸ ਦੁੱਖ ਦੀ ਘੜੀ 'ਚ ਮੈਂ ਭਾਰਤੀ ਜਨਤਾ ਪਾਰਟੀ ਵੱਲੋਂ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਵਾਸਤੇ ਆਇਆ ਸੀ ਔਰ ਜਿਸ ਤਰੀਕੇ ਨਾਲ ਅਕਸਮਾਤ ਉਹਨਾਂ ਦਾ ਵਿਛੋੜਾ ਹੋਇਆ, ਉਹਨੇ ਇੱਕ ਬਹੁਤ ਵੱਡਾ ਖਲਾਅ ਲੁਧਿਆਣੇ ਦੀ ਰਾਜਨੀਤੀ 'ਚ ਪਾਇਆ ਹੈਗਾ। ਮੈਂ ਆਪਣੇ ਵੱਲੋਂ ਔਰ ਪਾਰਟੀ ਵੱਲੋਂ ਪ੍ਰਭੂ ਦੇ ਚਰਨਾਂ 'ਚ ਇਹੀ ਅਰਦਾਸ ਬੇਨਤੀ ਕਰਦਾ ਕਿ ਵਿਛੜੀ ਆਤਮਾ ਨੂੰ ਆਪਣੇ ਚਰਨਾਂ 'ਚ ਸਥਾਨ ਦੇਣਾ ਔਰ ਪਰਿਵਾਰ ਨੂੰ ਔਰ ਉਹਨਾਂ ਦੇ ਮਿੱਤਰਾਂ ਨੂੰ ਦੁੱਖ ਸਹਿਣ ਦੀ ਸ਼ਕਤੀ ਦੇਣਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡਾ ਵੀਰ MLA gurpreet gogi ਜੋ ਸਾਡੇ ਵਿਚਕਾਰ ਨਹੀਂ ਰਿਹਾ, ਸੋ ਬਹੁਤ ਵੱਡਾ ਘਾਟਾ ਜਿੱਥੇ ਪਰਿਵਾਰ ਨੂੰ, ਸਾਡੇ ludhiana ਵਾਸੀਆਂ ਨੂੰ, ਸਾਨੂੰ, ਕਿਉਂਕਿ ਹਮੇਸ਼ਾ ਹੀ ਵੱਡੇ ਭਰਾ ਦੀ ਤਰ੍ਹਾਂ ਦੱਸਦੇ ਹੁੰਦੇ ਸੀ ਕਿ ਸੇਵਾ ਕਿਸ ਤਰ੍ਹਾਂ ਕਰਨੀ ਹੈ। ਨਿਮਾਣਾ ਬਣ ਕੇ, ਸੇਵਾਦਾਰ ਬਣ ਕੇ, ਇੱਕ ਹਸਮੁਖ ਚਿਹਰੇ ਨਾਲ ਹਮੇਸ਼ਾ ਹੀ ਸੰਗਤ ਦੇ ਰੂਪ 'ਚ ਸੇਵਾਦਾਰ ਬਣ ਕੇ ਸੇਵਾ ਕਰਨ ਵਾਲਾ ਸਾਡਾ ਭਰਾ ਜਦੋਂ ਸਾਨੂੰ ਸਮਝਾਉਂਦਾ ਹੁੰਦਾ ਸੀ, ਅੱਜ ਉਹ ਸਾਰੀਆਂ ਗੱਲਾਂ ਯਾਦ ਆ ਰਹੀਆਂ। ਫਿਰ ਵੀ ਪਰਮਾਤਮਾ ਇਹੋ ਜਿਹਾ ਘਾਟਾ ਕਿਸੇ ਦੁਸ਼ਮਣ ਨੂੰ ਵੀ ਨਾ ਪਾਵੇ ਜਿਹੜਾ ਘਾਟਾ ਸਾਨੂੰ ਪੈ ਗਿਆ। ਸੋ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਉਹਨਾਂ ਨੂੰ ਆਪਣੇ ਚਰਨਾਂ 'ਚ ਸਥਾਨ ਬਖਸ਼ਣ, ਸਾਡੀ ਵੱਡੀ ਭੈਣ, ਉਹਨਾਂ ਦੀ ਬੇਟੀ, ਬੇਟਾ, ਉਹਨਾਂ ਨੂੰ ਬਲ ਬਖਸ਼ਣ। ਮੈਂ ਵੀ ਆਪਣੀ ਪਾਰਟੀ ਵੱਲੋਂ ਵੀ, ਸਾਡੀ ਪਾਰਟੀ ਨੇ ਜਿੱਥੇ ਪਰਿਵਾਰ ਦਾ ਖਿਆਲ ਰੱਖਣਾ, ਉੱਥੇ ਮੈਂ ਵੀ ਆਪਣੀ ਵੱਡੀ ਭੈਣ ਨਾਲ ਵਾਅਦਾ ਕਰਦਾ ਕਿ ਤੁਹਾਡਾ ਭਰਾ ਹਮੇਸ਼ਾ ਹੀ ਬੱਚਿਆਂ ਦੇ ਨਾਲ ਖੜ੍ਹਾ, ਤੁਹਾਡੇ ਨਾਲ ਅੱਧੀ ਰਾਤ ਨੂੰ ਵੀ ਲੋੜ ਪਵੇ ਤੁਹਾਡਾ ਛੋਟਾ ਵੀਰ ਤੁਸੀਂ ਯਾਦ ਕਰ ਸਕਦੇ ਹੋ। ਸੋ ਪਰਮਾਤਮਾ ਅੱਗੇ ਫਿਰ ਇਹੀ ਅਰਦਾਸ ਕਰਦਾ ਕਿ ਆਪਣੇ ਚਰਨਾਂ 'ਚ ਸਾਡੇ ਭਰਾ gurpreet gogi ਨੂੰ ਸਥਾਨ ਬਖਸ਼ਣ।
ਸਾਧ ਸੰਗਤ ਜੀ, ਬਹੁਤ ਹੀ ਦੁੱਖ ਦੀ ਘੜੀ ਹੈ ਜਦ ਆਪਾਂ ਸਾਰੇ ਆਪਣੇ ਬਹੁਤ ਹੀ ਸਤਿਕਾਰਯੋਗ ਰੰਗਲੇ ਸਾਥੀ ਸਰਦਾਰ ਗੁਰਪ੍ਰੀਤ ਸਿੰਘ ਗੋਗੀ ਜੀ ਦੇ ਅੰਤਿਮ ਅਰਦਾਸ ਦੇ ਵਿੱਚ ਸ਼ਾਮਿਲ ਹੋਏ ਆ। ਅਟਲ ਸੱਚਾਈ ਹੈ ਕਿ ਜੋ ਇਸ ਦੁਨੀਆ ਤੇ ਆਇਆ, ਉਸ ਨੂੰ ਇੱਕ ਨਾ ਇੱਕ ਦਿਨ ਚੱਲ ਜਾਣਾ ਹੈ ਔਰ ਜਾਣ ਤੋਂ ਪਹਿਲਾਂ, ਆਉਣ ਤੋਂ ਪਹਿਲਾਂ ਜਾਣ ਦਾ ਸਮਾਂ, ਸਥਾਨ ਹਰ ਵਿਅਕਤੀ ਲਿਖਵਾ ਕੇ ਆਉਂਦਾ ਹੈ। ਔਰ ਸਾਥੀਓ, ਉਸ ਵਿਅਕਤੀ ਨੇ ਆਪਣੇ ਜੀਵਨ ਦੇ ਵਿੱਚ ਕੀ ਕਮਾਇਆ, ਕੀ ਗਵਾਇਆ, ਕੀ ਪਾਇਆ, ਕੀ ਖੱਟੀ ਕਮਾਈ ਕੀਤੀ, ਇਹ ਉਸ ਵਿਅਕਤੀ ਦੀ ਅੰਤਿਮ ਅਰਦਾਸ ਦੇ ਸਮੇਂ ਲੱਗ ਜਾਂਦਾ ਪਤਾ। ਅੱਜ ਜਿਸ ਤਰੀਕੇ ਦੇ ਨਾਲ ਸਾਰੇ ਧਾਰਮਿਕ, ਸਿਆਸੀ, ਸਮਾਜਿਕ ਲਕੀਰਾਂ ਤੋਂ ਉੱਪਰ ਉੱਠ ਕੇ ਏਡੀ ਵੱਡੀ ਗਿਣਤੀ ਦੇ ਵਿੱਚ ਗੋਗੀ ਜੀ ਨੂੰ ਯਾਦ ਕਰਨ ਦੇ ਲਈ, ਉਹਨਾਂ ਦੇ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਦੇ ਲਈ ਪਹੁੰਚੇ ਹੋ, ਇਸ ਤੋਂ ਆਪਾਂ ਸਾਰੇ ਅੰਦਾਜ਼ਾ ਲਗਾ ਸਕਦੇ ਹਾਂ ਕਿ ਕਿੰਨਾ ਵੱਡਾ ਔਰ ਅਮੀਰ ਵਿਰਸਾ ਸਾਡੇ ਵੱਡੇ ਵੀਰ ਗੋਗੀ ਜੀ ਛੱਡ ਕੇ ਗਏ ਨੇ।
ਮੈਡਮ, ਹੱਥ ਥੋੜ੍ਹਾ। ਠੀਕ ਠੀਕ।
ਮੈਨੂੰ ਕਿਹਾ ਗਿਆ ਸ਼ਰਧਾ ਦੇ ਫੁੱਲ ਅਰਪਣ ਕਰਨ ਦੇ ਲਈ, ਪਰ ਮੈਂ ਸਮਝਦਾ, ਮੈਨੂੰ ਸਮਝ ਨਹੀਂ ਆ ਰਹੀ ਕਿ ਕਿੱਥੋਂ ਸ਼ੁਰੂ ਕਰਾਂ ਤੇ ਕਿੱਥੋਂ ਖਤਮ ਕਰਾਂ, ਕਿਉਂਕਿ ਇਹੋ ਜਿਹੇ ਰੰਗਲੇ ਸਾਥੀ, ਉਹਨਾਂ ਦੇ ਨਿੱਜੀ, ਉਹਨਾਂ ਦੀ ਪਰਸਨੈਲਿਟੀ, ਵਿਅਕਤਿਤਵ ਦੀ ਗੱਲ ਕਰ ਲਈਏ, ਉਹਨਾਂ ਦੇ ਸਮਾਜਿਕ ਜੀਵਨ ਦੀ ਗੱਲ ਕਰ ਲਈਏ, ਉਹਨਾਂ ਦੇ ਰਾਜਨੀਤਿਕ ਜੀਵਨ ਦੀ ਗੱਲ ਕਰ ਲਈਏ, ਮੈਂ ਸਮਝਦਾ ਕਿ ਬਹੁਤ ਵੱਡੀ ਵਿਲੱਖਣਤਾ ਸੀਗੀ ਉਹਨਾਂ ਦੇ ਜ਼ਿੰਦਗੀ ਦੇ ਹਰ ਪਹਿਲੂ ਦੇ ਵਿੱਚ।
ਉਹ ਯਾਰ, ਫਲੈਸ਼ ਪਿੱਛੇ ਕਰੋ।
ਜ਼ੀਰੋ ਤੋਂ, ਸਕ੍ਰੈਚ ਤੋਂ ਸ਼ੁਰੂ ਕਰਕੇ ਲੋਕਾਂ ਦੀ ਸੇਵਾ, ਕੌਂਸਲਰ ਹੋਣ ਤੋਂ ਬਾਅਦ ਤੇ ਹੁਣ MLA ਹੋਣ ਦੇ ਨਾਤੇ ਜਦੋਂ ਵੀ ਉਹਨਾਂ ਨੂੰ ਮਿਲਦੇ ਸੀਗੇ, ਇੱਕ ਵਿਲੱਖਣ ਰੂਪ, ਇੱਕ ਨਵੀਂ ਨਵੀਂ ਚੀਜ਼ ਉਹਨਾਂ ਬਾਰੇ ਪਤਾ ਲੱਗਦੀ ਸੀਗੀ।
ਯਾਰ।
ਹਰ ਸਮੇਂ ਹਸਮੁਖ, ਹਰ ਸਮੇਂ ਦਲੇਰੀ ਦੇ ਨਾਲ ਗੱਲ ਕਰਨ ਵਾਲੇ, ਸਹੀ ਨੂੰ ਸਹੀ, ਗਲਤ ਨੂੰ ਗਲਤ ਮੂੰਹ ਤੇ ਕਹਿਣ ਵਾਲਾ ਇਹੋ ਜਿਹਾ ਨਰ ਸਾਥੀ ਜਦੋਂ ਚਲਾ ਜਾਂਦਾ ਤੇ ਮੈਂ ਸਮਝਦਾ ਕਿ ਇਕੱਲੇ ਪਰਿਵਾਰ ਨੂੰ ਹੀ ਨਹੀਂ, ਸਮੁੱਚੇ ਇਲਾਕੇ ਨੂੰ, ਸਮੁੱਚੇ punjab ਨੂੰ ਉਹੋ ਜਿਹੇ ਸਾਥੀ ਦੇ ਜਾਣ ਦਾ ਘਾਟਾ ਜਿਹੜਾ ਉਹ ਪੈਂਦਾ ਹੈ। ਮੇਰੇ ਨਾਲ ਤਾਂ ਨਿੱਜੀ ਤੌਰ ਤੇ, ਕਿਉਂਕਿ ਭਾਈਆਂ ਦੀ ਤਰ੍ਹਾਂ ਬਹੁਤ ਲੰਬਾ ਸਮਾਂ ਵਰਤੇ। ਮੇਰੇ ਯਾਦ ਹੈ, ਪਹਿਲਾਂ ਜਲੰਧਰ ਵੈਸਟ ਦੀ ਇਲੈਕਸ਼ਨ ਸੀ ਜਦੋਂ, ਉਦੋਂ ਵੀ ਅਸੀਂ ਕਈ ਦਿਨ ਇਕੱਠੇ ਰਹੇ ਔਰ ਆਪਦੀ ਡਿਊਟੀ, ਚਾਹੇ ਸਰੀਰਕ ਪੱਖੋਂ ਦਿੱਕਤ ਦੇ ਵਿੱਚ ਸੀਗੇ, ਤਕਲੀਫ ਰਹਿੰਦੀ ਸੀ ਪਿੱਠ ਦੇ ਵਿੱਚ ਕਿਉਂਕਿ ਸੱਟ ਲੱਗੀ ਸੀ ਕਾਫੀ ਸਮਾਂ ਪਹਿਲਾਂ, ਪਰ ਫਿਰ ਵੀ ਹਮੇਸ਼ਾ ਚਿਹਰੇ ਤੇ ਵੀ, ਜ਼ੁਬਾਨ ਤੇ ਵੀ ਔਰ ਇੱਛਾ ਸ਼ਕਤੀ ਦੇ ਵਿੱਚ ਵੀ ਹਮੇਸ਼ਾ ਫਤਿਹ ਤੇ ਚੜ੍ਹਦੀ ਕਲਾ ਰਹਿੰਦੀ ਸੀਗੀ, ਜੋ ਗੁਰੂ ਸਾਹਿਬ ਬਖਸ਼ ਕੇ ਗਏ ਨੇ ਆਪਾਂ ਨੂੰ। ਮੇਰੇ ਯਾਦ ਹੈ, ਜਲੰਧਰ ਵੈਸਟ ਦੀ ਇਲੈਕਸ਼ਨ ਮੈਂ ਗੱਲ ਕਰ ਰਿਹਾ ਸੀਗਾ, ਉਸ ਸਮੇਂ ਕਿਵੇਂ ਉਹਨਾਂ ਨੇ ਅੱਗੇ ਹੋ ਕੇ ਪਾਰਟੀ ਦੇ ਲਈ ਕੰਮ ਕੀਤਾ ਔਰ ਇੱਕ ਪੈਂਫਲੇਟ ਬਣਾਇਆ ਹੋਇਆ ਸੀਗਾ, ਇੱਕ ਬੁੱਕਲੇਟ ਬਣਾਈ ਹੋਈ ਸੀਗੀ ਔਰ ਮੈਨੂੰ ਦਿਖਾਈ, ਕਹਿੰਦੇ, "ਬਾਈ ਜੀ, ਆ ਦੇਖੋ, ਮੈਂ 2 ਸਾਲਾਂ ਦੇ ਵਿੱਚ ਕੀ ਕੀ ਕੰਮ ਕੀਤੇ ਨੇ ਆਪਦੇ ਹਲਕੇ ਦੇ ਵਿੱਚ।"
ਔਰ ਕਹਿੰਦੇ ਜੀ ਕਿ ਅੱਗੇ ਵਾਸਤੇ ਤਾਂ ਹਮੇਸ਼ਾ ਲੋਕ ਕਿ ਆਹ ਕਰਾਂਗੇ, ਰਾਜਨੀਤੀ ਦੇ ਵਿੱਚ ਇਹੀ ਕਹਿੰਦੇ ਨੇ ਉਹ ਜਦੋਂ ਵੋਟਾਂ ਦੇ ਵਿੱਚ ਜਾਂਦੇ ਨੇ, ਕਹਿੰਦੇ ਜੀ ਮੈਂ ਤਾਂ ਆਪਦਾ ਰਿਪੋਰਟ ਕਾਰਡ ਲੈ ਕੇ ਚੱਲਿਆ, 2 ਸਾਲ ਦਾ ਮੇਰਾ ਰਿਪੋਰਟ ਕਾਰਡ ਹੈ ਜਿਹੜਾ ਮੈਂ ਘਰ ਘਰ ਵੰਡ ਰਿਹਾ। ਇਹੋ ਜਿਹੇ ਸਾਥੀ ਨੇ ਜਿਹੜੇ ਹਿੱਕ ਠੋਕ ਕੇ ਦਲੇਰੀ ਦੇ ਨਾਲ ਕੰਮ ਕਰਕੇ ਲੋਕਾਂ ਦੇ ਸਹੀ ਨੂੰ ਸਹੀ, ਗਲਤ ਨੂੰ ਗਲਤ ਕਹਿ ਕੇ ਜਾਣ ਵਾਲੇ ਸਾਥੀ ਨੇ ਜਿਹੜੇ ਉਹ ਬੜੇ ਬੜੇ ਵਿਰਲੇ ਰਹਿ ਗਏ, ਲੱਖਾਂ ਦੇ ਵਿੱਚ ਕੋਈ ਸਾਥੀ ਇਹੋ ਜਿਹਾ ਮਿਲਦਾ। ਉਸ ਤੋਂ ਬਾਅਦ ਹੁਣ ਇਹਨਾਂ ਦਿਨਾਂ ਦੇ ਵਿੱਚ ਮੇਰੇ ਯਾਦ ਹੈ ਜਾਣ ਤੋਂ 2 ਦਿਨ ਪਹਿਲਾਂ ਲਗਾਤਾਰ ਅਸੀਂ ਗੋਗੀ ਜੀ, ਬੱਗਾ ਜੀ, ਪੱਪੀ ਜੀ ਮੇਰੇ ਕੋਲ ਆਉਂਦੇ ਰਹੇ ਚੰਡੀਗੜ੍ਹ ਰੈਜ਼ੀਡੈਂਸ ਦੇ ਉੱਪਰ। ਅਸੀਂ 5-5, 6-6, 7-7 ਘੰਟੇ ਬੈਠ ਕੇ ਪਲੈਨਿੰਗਾਂ ਕੀਤੀਆਂ ਕਿ ਲੁਧਿਆਣੇ ਦਾ ਡਿਵੈਲਪਮੈਂਟ ਕਿਵੇਂ ਕਰਨੀ ਹੈ, ਵਿਕਾਸ ਕਿਵੇਂ ਕਰਨਾ ਹੈ, ਕੀ ਕੀ ਕੰਮ ਹੋ ਚੁੱਕੇ, ਕੀ ਕੀ ਕੰਮ ਰਹਿੰਦੇ ਨੇ। ਕਾਰਪੋਰੇਸ਼ਨ ਦੀ ਇਲੈਕਸ਼ਨਾਂ ਦੀਆਂ ਸਾਡੀਆਂ ਡਿਸਕਸ਼ਨਾਂ ਸੀ ਜਿਹੜੀਆਂ ਉਹ ਚੱਲਦੀਆਂ ਸੀਗੀਆਂ। ਬਹੁਤ ਜਦੋਂ ਇੰਨਾ ਲੰਮਾ ਸਮਾਂ ਬੈਠਦੇ ਸੀ ਤੇ ਲੰਗਰ ਪਾਣੀ ਵੀ ਛਕਦੇ ਸੀ, ਹਾਸਾ ਖੇਡਾ ਵੀ ਕਰਦੇ ਸੀਗੇ, ਕੰਮ ਦੀਆਂ ਗੱਲਾਂ ਵੀ ਕਰਦੇ ਸੀਗੇ। ਕਿ ਲਾਸਟ ਦਿਨ 2 ਦਿਨ ਲਗਾਤਾਰ ਆਉਂਦੇ ਰਹੇ, ਦੂਸਰੇ ਦਿਨ ਜਦੋਂ ਉੱਠਣ ਲੱਗੇ ਬੱਗਾ ਜੀ ਔਰ ਪੱਪੀ ਜੀ ਨੂੰ ਯਾਦ ਹੋਏਗਾ, ਤੇ ਉੱਠਣ ਲੱਗਿਆ ਤੇ ਉਹਨਾਂ ਨੇ ਆਪਣੀ ਟੋਪੀ ਜਿਹੜੀ ਉਹ ਚੱਕ ਕੇ ਸਿਰ ਤੇ ਪਾਈ। ਮੈਂ ਕਿਹਾ ਬਾਈ ਜੀ ਸਵਾਦ ਨਹੀਂ ਆਇਆ, ਇੱਕ ਵਾਰ ਫੇਰ ਪਾਓ। ਫਿਰ ਦੁਬਾਰਾ ਚੱਕੀ, ਫਿਰ ਪਾਈ। 2-3 ਵਾਰੀ ਅਸੀਂ ਦੋਨਾਂ ਤਿੰਨਾਂ ਜਣਿਆਂ ਨੇ, ਮੈਂ, ਬੱਗਾ ਜੀ ਔਰ ਪੱਪੀ ਜੀ ਨੇ, ਉਹ ਸਟਾਈਲ, ਜਿਹੋ ਜਿਹਾ ਸਟਾਈਲ ਉਹਨਾਂ ਦਾ ਸੀਗਾ, ਜਿਹੋ ਜਿਹੀ ਸਪਸ਼ਟਤਾ ਉਹਨਾਂ ਦੇ ਜੀਵਨ ਦੇ ਵਿੱਚ ਸੀਗੀ, ਇਹੋ ਜਿਹੀ ਸਾਥੀਓ ਬਹੁਤ ਵਿਰਲੇ ਲੋਕਾਂ ਦੇ ਵਿੱਚ ਮਿਲਦੀ ਹੈ। ਸੋ ਮੇਰੇ ਤਾਂ ਕੀ ਕੀ ਗੱਲਾਂ ਕਰੀਏ, ਉਹਨਾਂ ਦੀਆਂ ਯਾਦਾਂ ਨੇ ਜਿਹੜੀਆਂ, ਇੰਨਾ ਵੱਡਾ ਅੰਬਾਰ ਹੈ, ਇੰਨਾ ਵੱਡਾ ਭੰਡਾਰ ਦਿਲ ਦੇ ਵਿੱਚ ਉਹਨਾਂ ਦੀਆਂ ਮਿੱਠੀਆਂ ਨਿੱਘੀਆਂ ਯਾਦਾਂ ਦਾ ਲੱਗਿਆ ਪਿਆ ਕਿ ਮੈਂ ਸਮਝਦਾ ਕਿ ਸਮਾਂ ਔਰ ਸ਼ਬਦ ਮੁੱਕ ਜੂਗਾ ਪਰ ਉਹਨਾਂ ਦੀਆਂ ਗੱਲਾਂ ਨਹੀਂ ਮੁੱਕਣੀਆਂ ਹੈਗੀਆਂ।
ਗੁਰਪ੍ਰੀਤ ਬਸੀ ਗੋਗੀ ਜੀ ਦੀ ਅੰਤਿਮ ਅਰਦਾਸ ਮੌਕੇ ਇਕੱਤਰ ਹੋਏ ਪਰਿਵਾਰਕ ਮੈਂਬਰ ਸਾਹਿਬਾਨ, ਵੱਖ-ਵੱਖ ਰਾਜਨੀਤਿਕ ਪਾਰਟੀਆਂ ਦੇ ਆਗੂ ਸਾਹਿਬਾਨ, ਬੋਰਡਾਂ ਕਾਰਪੋਰੇਸ਼ਨ ਦੇ ਚੇਅਰਮੈਨ, ਸਾਡੇ ਮੰਤਰੀ ਸਾਹਿਬਾਨ, ਸਤਿਕਾਰਯੋਗ MLA ਸਾਹਿਬਾਨ, ਡਾਕਟਰ ਗੁਰਪ੍ਰੀਤ ਜੀ ਜਿਹੜੇ ਕਿ ਮੁੱਖ ਮੰਤਰੀ ਸਾਹਿਬ ਦਾ ਹਾਜ਼ਰੀ ਲਵਾਉਣ ਵਾਸਤੇ ਇੱਥੇ ਆਏ ਆ, ਅਟਵਾਲ ਸਾਹਿਬ ਸਾਬਕਾ ਸਪੀਕਰ, ਆਪ ਸਭ ਦੇ ਨਾਲ ਗੁਰੂ ਦੀ ਬਖਸ਼ੀ ਹੋਈ ਫਤਿਹ ਦੀ ਸਾਂਝ ਪਾਉਣ ਲੱਗਿਆ। ਫਤਿਹ ਦਾ ਜਵਾਬ ਫਤਿਹ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੋਗੀ ਜੀ ਬਾਰੇ ਜਿੰਨਾ ਵੀ ਕਹਿ ਦਈਏ ਮੇਰਾ ਖਿਆਲ ਹੈ ਘੱਟ ਹੈ। ਕਮੀਆਂ ਹਰੇਕ ਇਨਸਾਨ 'ਚ ਹੁੰਦੀਆਂ, ਮੇਰੇ 'ਚ ਹਜ਼ਾਰ ਕਮੀਆਂ ਹੋਣਗੀਆਂ, ਲੇਕਿਨ ਗੁਰੂ ਸਾਹਿਬ ਨੇ ਐਡੀ ਮਿਹਰ ਕੀਤੀ ਸੀ, ਮੈਂ ਕਹਾਂ ਮੇਰੇ ਤੇ, ਕਿ ਮੈਂ ਜਦੋਂ ਵੀ ਗੋਗੀ ਜੀ ਨੂੰ ਮਿਲਿਆ ਮੈਨੂੰ ਗੁਣ ਹੀ ਦਿਸੇ। ਐਸਾ ਇਨਸਾਨ ਜਿਹਦੇ ਜੋ ਦਿਲ ਤੇ ਆ ਉਹੀ ਜ਼ਬਾਨ ਤੇ, ਮਤਲਬ ਇਹ ਰਾਜਨੀਤਿਕ ਹਸਤੀਆਂ ਦੇ ਵਿੱਚ ਬਹੁਤ ਘੱਟ ਇਹ ਬਖਸ਼ਿਸ਼ ਹੁੰਦੀ ਹੈ ਗੁਰੂ ਸਾਹਿਬ ਵੱਲੋਂ ਜਿਹੜੀ ਗੋਗੀ ਨੇ ਕੀਤੀ ਹੋਈ ਸੀ। ਆਪਦੀ ਡਿਊਟੀ ਕਰਦਾ ਸੀ ਬਤੌਰ MLA, ਕਮਾਲ ਦੀ ਗੱਲ, ਵਿਜ਼ਨਰੀ ਸੀ। ਲਾਸਟ ਟਾਈਮ ਜਦੋਂ ਮੈਨੂੰ ਮਿਲਿਆ ਤੇ ਫਿਰੋਜ਼ਪੁਰ ਰੋਡ ਤੇ ਮੈਨੂੰ ਦੱਸਿਆ, ਸੈਂਕੜੇ ਚੱਕਰ ਦਿੱਲੀ ਦੇ ਲਾਏ ਆ, ਅਫਸਰਾਂ ਨੂੰ ਜਿਸ ਢੰਗ ਨਾਲ ਉਹ ਖੁਸ਼ ਹੁੰਦੇ ਸੀ ਖੁਸ਼ ਕੀਤਾ ਤੇ ਆਹ ਪੁਲ ਬਣਵਾਇਆ। ਤੇ ਮੇਰੇ ਹਲਕੇ ਵਰਗਾ ਸਾਰੇ ਪੰਜਾਬ 'ਚ ਹਲਕਾ ਨਹੀਂ ਹੈ ਸੋਹਣਾ। ਇਸ ਤਰ੍ਹਾਂ ਦੇ ਸਾਥੀ ਦਾ ਵਿਛੋੜਾ ਪੈ ਗਿਆ। ਗੁਰੂ ਸਾਹਿਬ ਮਿਹਰ ਕਰਨ, ਪਰਿਵਾਰ ਨੂੰ ਉਹਦੀਆਂ ਲੀਹਾਂ ਤੇ ਚੱਲਣ ਯੋਗ ਬਣਾਉਣ, ਪਰ ਭਾਣਾ ਮੰਨਣ ਦਾ ਬਲ ਬਖਸ਼ਣ। ਬਾਕੀ ਤਾਂ ਕਹਿੰਦੇ ਜੋ ਆਇਆ ਸੋ ਚੱਲਸੀ, ਸਭ ਕੋ ਆਈ ਵਾਰੀ ਹੈ, ਪਰ ਉਹਦੀ ਵਾਰੀ ਛੇਤੀ ਲੱਗ ਗਈ, ਇਸ ਤਰ੍ਹਾਂ ਸੋਚਿਆ ਨਹੀਂ ਸੀ। ਬਾਕੀ ਗੁਰੂ ਸਾਹਿਬ ਦੇ ਚਰਨਾਂ 'ਚ ਇਹੀ ਅਰਦਾਸ ਕਰਨਾ ਕਿ ਏਤੀ ਮਾਰ ਪਈ ਕੁਰਲਾਣੇ ਤੈ ਕੀ ਦਰਦ ਨਾ ਆਇਆ, ਸੱਚਾ ਪਾਤਸ਼ਾਹ ਇਸ ਤਰ੍ਹਾਂ ਦਾ ਭਾਣਾ ਹੋਰ ਕਿਸੇ ਪਰਿਵਾਰ 'ਚ ਨਾ ਵਰਤੇ। ਔਰ ਐਡਾ ਸਾਡਾ ਹੀਰੇ ਵਰਗਾ ਵੀਰ ਹਜੇ ਤਾਂ ਛੋਟੀ ਉਮਰ 'ਚ ਚਲਾ ਗਿਆ। ਬੜੇ ਮਨ ਦੇ ਵਿੱਚ ਉਹਦੇ ਚਾਅ ਸੀ। ਬਾਬਾ ਜੀ ਨੂੰ ਮਿਲ ਕੇ ਆਇਆ ਉਸ ਦਿਨ ਜਿਸ ਦਿਨ ਡੈਥ ਹੋਈ ਹੈ। ਮੈਂ ਵੀ ਗਿਆ ਬਾਬਾ ਸੀਚੇਵਾਲ ਜੀ ਕੋਲ, ਕਹਿੰਦੇ ਹਲਕਾ ਤਾਂ ਇਹ ਮੇਰਾ ਨਹੀਂ ਗਾ, ਪਰ ਮੈਂ ਜੋ ਬਾਬਾ ਜੀ ਸੇਵਾ ਕਰਨਗੇ ਬੁੱਢੇ ਨਾਲੇ ਨੂੰ ਬੁੱਢਾ ਦਰਿਆ ਬਣਾਉਣਾ, ਜੋ ਸੇਵਾ ਲਾਉਣਗੇ ਮੈਂ ਹਰ ਤਰੀਕੇ ਨਾਲ ਕਰਨੀ ਤਿਆਰ। ਸੋ ਇਸ ਤਰ੍ਹਾਂ ਦਾ ਸੇਵਾਦਾਰ ਦਾ ਚਲੇ ਜਾਣਾ ਬੜਾ ਵੱਡਾ ਘਾਟਾ ਹੈ।
ਬਹੁਤ ਹੀ ਸਤਿਕਾਰਯੋਗ ਸਾਧ ਸੰਗਤ ਜੀ, ਆਪ ਜੀ ਦੇ ਇੱਕ ਇੱਕ ਕਦਮ ਜੋ ਇਸ ਦੁੱਖ ਦੀ ਘੜੀ ਵਿੱਚ ਸਾਡੇ ਨਾਲ ਖੜੇ ਨੇ, ਮੈਂ ਅਤੇ ਮੇਰਾ ਪਰਿਵਾਰ ਹਮੇਸ਼ਾ ਇਹ ਯਾਦ ਰੱਖਾਂਗੇ ਔਰ ਇਹ ਸਾਡੇ ਸਿਰ ਮੱਥੇ ਹੈ। ਗੋਗੀ ਜੀ ਆਪਣੇ ਆਪ ਵਿੱਚ ਇੱਕ ਚੱਲਦੀ ਫਿਰਦੀ ਸੰਸਥਾ ਸਨ, ਜੋ ਹਰ ਸਮੇਂ ਸਮਾਜ ਦੀ ਸੇਵਾ, ਆਪਣੇ ਇਲਾਕੇ ਦੀ ਤਰੱਕੀ, ਹਰ ਸਮੇਂ ਸੁੱਖ ਸ਼ਾਂਤੀ, ਬਜ਼ੁਰਗਾਂ ਦਾ ਪਿਆਰ, ਬੱਚਿਆਂ ਨਾਲ ਪਿਆਰ, ਹਰੇਕ ਦਾ ਆਸ਼ੀਰਵਾਦ ਲੈ ਕੇ ਆਪਣੇ ਨਾਲ ਚੱਲਣ ਵਾਲੇ ਇਨਸਾਨ ਸੀ। ਉਹਨਾਂ ਨੇ ਆਪਣੇ ਕਾਰਜਕਾਲ ਦੌਰਾਨ ਮੈਨੂੰ ਅਤੇ ਮੇਰੇ ਪਰਿਵਾਰ ਨੂੰ ਬਹੁਤ ਨਜ਼ਦੀਕ ਰੱਖਿਆ ਅਤੇ ਮੈਨੂੰ ਤਰਾਸ਼ਿਆ। ਮੈਂ ਇਹੀ ਕਹੂੰਗਾ, ਮੈਂ ਤੁਹਾਨੂੰ ਭਰੋਸਾ ਦਵਾਉਂਦਾ, ਮੈਂ ਅਤੇ ਮੇਰਾ ਪਰਿਵਾਰ ਆਪਣੇ ਪਿਤਾ ਜੀ ਦੇ ਮਾਰਗਦਰਸ਼ਨਾਂ ਤੇ ਚੱਲਦੇ ਹੋਏ ਤੁਹਾਡੀ ਸੇਵਾ ਵਿੱਚ ਹਰ ਵੇਲੇ ਹਾਜ਼ਰ ਹਾਂ ਅਤੇ ਮੈਂ ਤੁਹਾਡੇ ਸਭ ਤੋਂ ਆਸ ਕਰਦਾ ਕਿ ਤੁਸੀਂ ਵੀ ਆਪਣਾ ਵਿਸ਼ਵਾਸ, ਆਸ਼ੀਰਵਾਦ ਤੇ ਭਰੋਸਾ ਸਾਡੇ ਪਰਿਵਾਰ ਤੇ ਇਸੇ ਤਰ੍ਹਾਂ ਬਣਾਈ ਰੱਖੋਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।